ਲਗਾਤਾਰ ਮੈਨੂੰ ਵੀ ਤਕਰੀਬਨ 40 ਕੁ ਸਾਲ ਤੋਂ ਪੰਥ ਦੀ ਸੇਵਾ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ। ਔਰ ਤਕਰੀਬਨ 28 ਸਾਲ ਤੋਂ ਮੈਂ ਮੈਂਬਰਸ਼ਿਪ ਸੀਸੀ ਚਲਦੀ ਆ ਰਹੀ। ਚਾਰ ਵਾਰੀ ਹੁਣ ਮੈਂ ਪੂਰਾ ਲੰਬਾਈ ਇਤਿਹਾਸ ਨਹੀਂ ਕਰਨਾ ਸਾਰੇ ਨੂੰ ਪਤਾ ਹੈ। ਜੀ। ਚਾਰ ਵਾਰੀ ਮੁੱਖ ਸੇਵਾਦਾਰ ਹੋਣ ਦਾ ਮੌਕਾ ਮਿਲਿਆ। ਔਰ ਜਦੋਂ ਵੀ ਚੋਣ ਹੁੰਦੀ ਸੀ ਪੂਰਾ ਜਨਰਲ ਹਾਊਸ ਤੇ ਸਾਰੇ ਜਥੇਦਾਰ ਸਾਹਿਬਾਨ ਉੱਥੇ ਹਾਜ਼ਰ ਹੁੰਦੇ ਸਨ। ਉਹਨਾਂ ਦੀ ਹਾਜ਼ਰੀ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਦੇ ਵਿੱਚ ਜਦੋਂ ਇਹ ਫੈਸਲਾ ਹੁੰਦਾ ਸੀ ਤੇ ਮੇਰਾ ਖਿਆਲ ਹੈ ਕਿ ਸਾਰੀ ਦੁਨੀਆ ਦੇ ਲੋਕ ਦੇਖਦੇ ਸੀ ਉਹਨ ਸਦਰਨਮੇ ਦੇ ਬਰੇ ਦੇ ਵਿੱਚ ਜਦੋਂ ਪਾਣਾ ਵਰਤਿਆ ਮੇਰੀ ਵੱਡੀ ਬੇਟੀ ਦਾ 18 ਸਾਲ ਦੀ ਸੀ ਅਚੰਚਿਤ ਪਾਣਾ ਵਰਤਿਆ ਤੇ ਜਿਹੜੇ ਸਿਆਸੀ ਵਿਰੋਧੀ ਸੀ ਪੰਥ ਦੁਖੀ ਸੀ ਉਹਨਾਂ ਨੂੰ ਮੇਰੀਆਂ ਬਲੰਦੀਆਂ ਜਿਹੜੀਆਂ ਸੀ ਕਿ ਮੈਂ ਪ੍ਰਧਾਨ ਸ਼ੋਭਨੀ ਕਮੇਟੀ ਦੀ ਪਹਿਲੀ ਮਹਿਲਾ ਬਣੀ ਸੀ ਉਹ ਚੱਲੀ ਨਹੀਂ ਗਈ ਉਹਨਾਂ ਨੇ ਇੱਕ ਐਸਾ ਬੇਬੁਨਿਆਦ ਝੂਠਾ ਕੇਸ ਮੇਰੇ ਤੇ ਪਾਇਆ ਜਿਹਦੀ ਮੈਂ ਚੀਜ਼ 18 ਸਾਲ ਲਗਾਤਾਰ ਪਹਿਲਾਂ ਚੱਲੀ 18 ਸਾਲ ਤੋਂ ਬਾਅਦ 2018 ਦੇ ਵਿੱਚ ਉਹ ਸਾਰਾ ਜਿਹੜਾ ਸੀ ਵਾਇਜ਼ਦ ਬਰੀ ਹੋਈ ਜਦੋਂ 2004 ਵਿੱਚ ਵੀ ਮੈਂ ਜਨਰਲ ਇਲੈਕਸ਼ਨ ਲੜੀ ਮੈਂਬਰ ਬਣੀ ਫਿਰ ਪ੍ਰਧਾਨ ਬਣੀ 400 ਸਾਲਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਮੈਂ ਸਾਰੀ ਦੁਨੀਆ ਦੇ ਜੋ ਸਟੇਜ ਸੀ ਦਰਬਾਰ ਸਾਹਿਬ ਤੇ ਲੱਗੀ ਹੋਈ ਅੰਮ੍ਰਿਤਸਰ ਉਹਦੀ ਬਤੌਰ ਸਟੇਜ ਸਗਤੜੇ ਮੈਂ ਕੰਮ ਕੀਤਾ। ਤਕਰੀਬਨ ਸਾਰੀਆਂ ਸ਼ਤਾਬ ਦੀਆਂ ਮੇਰੇ ਹੱਥਾਂ ਵਿੱਚੋਂ ਲੰਘੀਆਂ। ਸਾਰੀਆਂ ਜ਼ਿੰਮੇਵਾਰੀਆਂ ਕੀਤੀਆਂ। ਕਾਕਾ ਤੂੰ ਥੱਲੇ ਕਰ ਲੋ ਹੰਝੜਾ। ਉਸ ਤੋਂ ਬਾਅਦ 2004 ਤੋਂ ਬਾਅਦ ਫਿਰ 2011 ਦੇ ਵਿੱਚ ਲੈਂਪਰੇਸਟੀ ਪੀਸੀ ਬਣੀ। ਫਿਰ 2018 ਦੇ ਵਿੱਚ ਕੇਸ ਚ ਬਣੀ ਹੋਈ। ਫਿਰ 2020 ਦੇ ਵਿੱਚ ਫਿਰ ਮੈਂ ਪ੍ਰਧਾਨ ਬਣੀ ਔਰ ਫਿਰ ਐਮਪੀ ਦੀਆਂ ਐਮਐਲਏ ਦੀਆਂ ਕਈ ਚੋਣਾਂ ਲੜੀਆਂ ਮੈਨੂੰ ਅਫਸੋਸ ਹੈ ਕਿ ਜਿਹੜੇ ਬੇਬੁਨਿਆਦ ਬੇਤੁਕੇ ਬੇ ਸਰਸਰ ਝੂਠੇ ਜਿਹੜਾ ਕੇਸ ਪਿਆ ਸੀ ਉਹਦੇ ਵਿੱਚ ਕੁਝ ਆਮ ਲੋਕਾਂ ਦੇ ਵਿੱਚੋਂ ਕੋਈ ਕਿਸੇ ਨੂੰ ਸਿਆਸੀ ਵਿਰੋਧੀਆਂ ਨੇ ਭੇਜ ਕੇ ਇੱਕ ਸ਼ਿਕਾਇਤ ਕੀਤੀ ਜਿਹੜੀ ਕਿ ਬਿਲਕੁਲੀ ਸਰਸਰ ਝੂਠੀ ਸੀ ਮੈਨੂੰ ਇੱਕ ਗੱਲ ਦਾ ਅਫਸੋਸ ਜ਼ਰੂਰ ਹੈ ਕਿ ਇਹ ਮਹਾਨ ਤਖਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਿਸ ਮਕਸਦ ਲਈ ਬਣਾਇਆ ਹੋਵੇਗਾ ਉਹਦੀ ਸੋਚ ਕੀ ਹੋਵੇਗੀ ਕਿ ਇੱਥੇ ਪੰਥ ਦੇ ਕਿਹੜੇ ਮਸਲੇ ਵਿਚਾਰੇ ਜਾਣੇ ਹਨ ਸ਼ਾਇਦ ਉਹ ਅਸੀਂ ਦੂਰ ਕਿੰਨੀ ਵੱਡੀ ਅਸੀਂ ਨਿਗਾਹ ਦੜਾਈਏ ਅਸੀਂ ਉੱਥੇ ਤੱਕ ਪਹੁੰਚ ਹੀ ਨਹੀਂ ਸਕਦੇ ਪਰ ਜਿਹੜੀ ਇਹ ਚਿੱਠੀ ਹੈ ਇਹਦੀ ਿਵਾਰਤ ਪੜ ਕੇ ਹੀ ਮੇਰੇ ਖਿਆਲ ਸੰਸਾਰ ਦਾ ਹਰ ਸਿੱਖ ਤੇ ਹਰ ਸਿੱਖ ਬੀਬੀ ਜਿਹੜੀ ਹੈ ਉਹ ਅਪਮਾਨਿਤ ਹੋਈ ਹੈ ਉਹਨੇ ਮਹਿਸੂਸ ਕੀਤਾ ਕਿ ਜੇ ਤਖਤ ਦੇ ਵਿੱਚ ਇਸ ਤਰ੍ਹਾਂ ਦੇ ਮਸਲੇ ਵਿਚਾਰੇ ਜਾਣਗੇ ਤੇ ਅੱਜ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੀ ਆਪਣੇ ਸਿੱਖਾਂ ਦੇ ਉੱਤੇ ਉਹਦੀ ਸੋਚ ਤੇ ਮਹਿਸੂਸ ਕਰਦੇ ਹੋਣਗੇ ਕਿ ਅੱਜ ਸਿੱਖ ਕਿੰਨੀ ਕੁ ਵੱਡੀ ਸੋਚ ਦੇ ਮਾਲਕ ਹੈ ਮੈਂ ਬਹੁਤਾ ਕੁਝ ਨਹੀਂ ਕਹਿਣਾ ਸਿਰਫ ਇੱਕੋ ਕਵਾਂਗੀ ਕਿ ਜਿਹੜੇ ਕੋਈ ਮੇਰੇ ਦੁੱਖ ਸੰ ਜਾਂ ਮੇਰੀ ਕੋਈ ਤਹਾਕਿਆਂ ਦੀ ਚੀਜ਼ ਮੈਂ ਦਿਲ ਵਿੱਚ ਹੀ ਸਹਾਰਦੀ ਰਹੀ ਅੱਜ ਇਹਨਾਂ ਲੋਕਾਂ ਨੇ ਇੱਕ ਮਾਂ ਨੂੰ ਇੱਕ ਇੱਕ ਸੇਖੀ स्त्री ਨੂੰ ਜੋ ਦਰਦ ਦਿੱਤਾ ਸ਼ਾਇਦ ਮੈਂ ਉਸ ਪਹਾੜੇ ਵਿੱਚ ਰਹਿ ਕੇ ਸਦਾ ਚੱਲਿਆ ਤੇ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਦੀ ਛਾਂ ਵਿੱਚ ਰਹੀ ਹੈ ਤੇ ਮੇਰਾ ਮੈਂ ਉਸ ਨੂੰ ਆਧਾਰ ਮੰਨਿਆ ਇਸੇ ਕਰਕੇ ਮੈਂ ਆਪਣੇ ਦਿਲ ਵਿੱਚ ਬਸਾਇਆ ਹੋਇਆ ਹੈ ਕਿ ਤੇਰਾ ਕੀ ਜੀ ਮਿੱਠਾ ਲੱਗ ਹੈ ਹਰ ਨਾਮ ਪਦਾਰਥ ਨਾਲ ਕਿਉਂਕਿ ਮੈਂ ਮੇਰੇ ਵੱਡੇ ਬਡੇਰਿਆਂ ਨੇ ਸਾਨੂੰ ਜਿੱਥੇ ਸਤਕਾਰ ਗੁਰੂ ਵਾਸਤੇ ਸਕਾਇਆ ਬਾਬਾ ਮੱਖਣਸ਼ਾਲ ਬਾਰੇ ਨੇ ਸੱਚੇ ਗੁਰੂ ਨੂੰ ਲੱਭਿਆ ਤੇ ਸੱਚੇ ਗੁਰੂ ਦੇ ਉੱਤੇ ਵਿਸ਼ਵਾਸ ਤੇ ਭਰੋਸਾ ਸਿਖਾਇਆ। ਬਾਬਾ ਲੱਖੀ ਸ਼ਾ ਵੰਜਾਰੇ ਨੇ ਆਪਣੇ ਘਰ ਦੀ ਸਾਰੀ ਹਵੇਲੀ ਨੂੰ ਅੱਗ ਲਾ ਕੇ ਪੂਰੇ ਸਨਮਾਨ ਦੇ ਨਾਲ ਗੁਰਤੇਗ ਬਾਦਲ ਸਿੰਘ ਦਾ ਸੰਸਕਾਰ ਕੀਤਾ। ਉਹਨਾਂ ਨੇ ਸਾਨੂੰ ਗੁਰੂ ਪ੍ਰਤੀ ਸਤਿਕਾਰ ਸਿਖਾਇਆ। ਸੰਤ ਪ੍ਰੇਮ ਸਿੰਘ ਮਰਾਲੇ ਵਾਲਿਆਂ ਨੇ ਮੀਰੀ ਪੀਰੀ ਦੇ ਇਸ ਸਥਾਨ ਨਾਲ ਜੁੜ ਕੇ ਤੇ ਆਪਣੀ ਜ਼ਿੰਦਗੀ ਜੈਸੇ ਜਲਮਹਿ ਕਮਲ ਅਲੀਬ ਦੀ ਤਰ੍ਹਾਂ guzari। ਔਰ ਉਸੇ ਰਾਹ ਉਤੇ ਸਾਨੂੰ ਤੁਰਨ ਵਾਸਤੇ ਉਹਨਾਂ ਨੇ ਸਿੱਖਿਆ ਦਿੱਤੀ ਸਦਾ ਅਸੀਂ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਹੈ ਸ਼੍ਰੀ ਅਕਾਲ ਤਰ ਸਮਰਪਿਤ ਹੈ ਪਹਿਲਾਂ ਵੀ ਕੋਈ ਵੀ ਗੱਲ ਸ਼੍ਰੀ ਅਕਾਲ ਤਰ ਸਾਹਿਬ ਦੇ ਖਿਲਾਫ ਆਈ ਹੈ ਭਾਵੇਂ ਉਹ ਗਿਆਨੀ ਪੂਰਨ ਸਿੰਘ ਦੇ ਵੇਲੇ ਸੀ ਭਾਵੇਂ ਉਹ ਮੂਲ ਮੰਤਰ ਦੇ ਵੇਲੇ ਸੀ ਭਾਵੇਂ ਕਿਸੇ ਕਿਸਮ ਦੀ ਰਹਿਤ ਮਰੇ ਦੀ ਗੱਲ ਹੋਈ ਹੈ ਤੇ ਬੀਬੀ ਜਗੀਰ ਕੌਰ ਨੇ ਹਮੇਸ਼ਾ ਪਹਿਰੇਦਾਰੀ ਕੀਤੀ ਹੈ ਕਰਦੀ ਰਹਾਂਗੀ ਮੈਂ ਤੇ ਅੱਜ ਬੇਨਤੀ ਕਰਨ ਵਾਸਤੇ ਆਈ ਹਾਂ ਕਿ ਇਸ ਮੇਰੇ ਜ਼ਿੰਦਗੀ ਨੂੰ ਸ਼ਾਇਦ ਇਹ ਕੋਈ ਫਰਕ ਪਏ ਜਾਂ ਨਾ ਪਏ ਪਰ ਮੈਨੂੰ ਦੁੱਖ ਹੈ ਕਿ ਆਸ਼ਰੀਆ ਕਾਤਾ ਸਾਹਿਬ ਜੀ ਦੇ ਉਸ ਮਾਨ ਤੱਕ ਦੀ ਮर्यादा ਉਹਦੀ ਪਰੰਪਰਾ ਉਹਦੇ ਸਿਧਾਂਤ ਨੂੰ ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ ਘਾਟ ਘਾਣ ਹੋਇਆ ਤੇ ਮੈਂ ਸਿੰਘ ਸਾਹਿਬ ਨੂੰ ਬੇਨਤੀ ਕਰਦੀ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੇ ਗੁਨਾਹਗਾਰ ਹੈ ਕਿਸੇ ਇਹ ਇਸ ਆਰ ਪਿੱਛੇ ਨਾ ਬਚ ਜਾਣ ਇਹ ਧਿਆਨ ਰੱਖਣਾ ਕਿ ਇਸ ਦੇ ਫੈਸਲੇ ਜਿਹੜੇ ਹੈ ਬਿਲਕੁਲ ਧਰਮ ਤੇ ਉਸੇ ਪਰੰਪਰਾ ਦੇ ਪਰਪੇਖ ਵਿੱਚ ਲੈ ਕੇ ਇਹਨਾਂ ਦੋਸ਼ੀਆਂ ਜਿਹੜੇ ਲੋਕਾਂ ਨੇ ਮੇਰੇ ਖਿਲਾਫ ਝੂਠੀ ਦਰਖਾਸਤ ਦਿੱਤੀ ਹੈ ਉਹਨਾਂ ਉਤੇ ਕਾਰਵਾਈ ਕੀਤੀ ਜਾਵੇ ਤਾਂ ਜੋ ਸ਼੍ਰੀ ਅਕਾਲ ਤਰ ਸ਼੍ਰੀ ਮਾਨ ਮਰਦਤ ਬਰਕਰਾਰ ਰਹੇ। ਇਹਦਾ ਵਰਡ ਯੂਜ਼ ਹੋ ਰਹੀ ਹੈ। ਇਹਨੂੰ ਤੁਸੀਂ ਕੀ ਕਿਸ ਤਰ੍ਹਾਂ ਡਿਫਾਈਨ ਕਰਦੇ ਹੋ? ਤੁਸੀਂ ਸਭ ਦੇਖ ਰਹੇ ਹੋ। ਤੁਸੀਂ ਸਭ ਦੇਖ ਰਹੇ ਹੋ। ਮੇਰਾ ਖਿਆਲ ਹੈ ਕਿ ਸਿਕਸ ਸਕਾਲਰਸ ਜਿਹੜੇ ਐ ਜਿਹੜੇ ਜਿੰਨੇ ਜਰਨਲਿਸਟ ਐ ਜਿੰਨੇ ਵਿਦਵਾਨ ਐ ਜਿਨੇ ਇਤਿਹਾਸਕਾਰ ਹੈ ਉਹਨਾਂ ਨੇ ਬੜੇ ਵੇਰਵੇ ਨਾਲ ਹਰ ਗੱਲ ਜਿਹੜੀ ਸ਼੍ਰੀ ਅਕਾਲ ਦਾਸ ਸਾਹਿਬ ਦੀ ਮਰਿਆਦਾ ਦੀ ਗੱਲ ਕੀਤੀ ਹੈ ਔਰ ਮੇਰਾ ਖਿਆਲ ਹੈ ਕਿ ਸਾਨੂੰ ਸਾਰਿਆਂ ਨੂੰ ਇਹਨਾਂ ਗੱਲਾਂ ਤੋਂ ਜਾਣੂ ਹੋਣਾ ਚਾਹੀਦਾ ਹੈ। ਲੋਨ ਚਲਾਸ ਜਿਹੜਾ ਆ ਰਿਹਾ ਉਸ ਵਿੱਚ ਤੁਸੀਂ ਸ਼ਾਮਲ ਹੋ ਪ੍ਰਧਾਨਗੀ ਵਾਸਤੇ ਆ। ਦੇਖੋ ਜੀ ਗੱਲ ਇਹ ਹੈ ਜਦੋਂ ਸਾਰੇ ਮੈਂਬਰ ਸਾਹਿਬਾਨ ਅਸੀਂ ਬੈਠਾਂਗੇ ਸਾਡੇ ਜਿੰਨੇ ਵੀ ਸਾਥੀ ਹੈ ਉਹ ਬੈਠਣਗੇ ਜਿੰਨੂੰ ਵੀ ਹੁਕਮ ਕਰਨਗੇ ਉਹ ਚੋਣ ਦੇ ਵਿੱਚ ਆਏਗਾ। ਇੱਕ ਸਵਾਲ ਬ੍ਰਾਮ ਰੀਵ ਨੂੰ ਮੁਰ ਤੋਂ ਪ੍ਰੋਮੋਲ ਦਿੱਤੀ ਗਈ ਹੈ। ਦੇਖੋ ਜੀ ਸਰਕਾਰਾਂ ਨੇ ਅੱਜ ਤੱਕ ਕੀ ਨਹੀਂ ਕੀਤਾ ਹਮੇਸ਼ਾ ਹੀ ਸਿੱਖਾਂ ਦੇ ਨਾਲ ਜਿਹੜੇ ਦੋ ਕਾਨੂੰਨ ਵਰਤੇ ਜਾਂਦੇ ਆ ਇੱਕ ਕਾਨੂੰਨ ਤੇ ਹੈ ਕਿ ਜਿਹੜੇ ਸਿੱਖ ਹੈ ਜਾਂ ਜੋਧੇ ਹੈ ਜਾਂ ਜਿਹੜੇ ਬੰਦੀ ਸਿੱਖ ਨੇ ਉਹਨਾਂ ਵਾਸਤੇ ਹਮੇਸ਼ਾ ਹੀ ਜਿਹੜਾ ਅਨਿਆ ਵਰਤੇ ਜਾਂਦਾ ਤੇ ਜਿਹੜੇ ਲੋਕ ਕੌਮ ਦੇ ਦੁਖੀ ਹੈ ਪੰਥ ਦੇ ਗਦਾਰ ਹੈ ਪੰਥ ਦੁਖੀ ਹੈ ਉਹਨਾਂ ਲੋਕਾਂ ਨੂੰ ਬਾਰ-ਬਾਰ ਬਾਹਰ ਭੇਜ ਕੇ ਜ਼ਖਮਤ ਲੂਣ ਛੜਕਦੇ ਆ